ਮੈਂ ਤਾਂ ਇਸ ਗੱਲ ਦਾ ਵੀ ਪਤਾ ਹੈ ਕਿ ਇਨਸਾਫ ਨਹੀਂ ਮਿਲਣਾ। ਸੰਤਾ ਇਹ ਵੀ ਪਤਾ ਹੈ ਕਿ ਸਰਕਾਰਾਂ ਨੇ ਚੌਂਕ ਹੀ ਸਿਰਫ ਮੋਮਬਤੀਆਂ ਲਾਉਣ ਵਾਸਤੇ ਬਣਾਏ ਹੋਏ ਆ। ਨਹੀਂ ਤਾਂ ਚੌਂਕ ਬਣਾਉਣ ਤੋਂ ਚੰਗਾ ਸੀ ਅੱਜ ਆਪਣੇ ਲਾਜ਼ ਆਪਣੇ ਸੰਵਿਧਾਨ ਦੇ ਵਿੱਚ ਕੁਝ ਐਸੀਆਂ ਧਾਰਾਵਾਂ ਲੈ ਕੇ ਆਂਦੇ ਤਾਂ ਇਹ ਚੌਂਕਾਂ ਦੇ ਉੱਤੇ ਮੋਮਬਤੀਆਂ ਨਾ ਲੱਗਣ। ਉਹ ਕਿੰਨਾ ਬਦਨਸੀਬ ਬਾਪ ਹੋਏਗਾ ਨਾ ਜਿਨੇ 3 ਘੰਟੇ ਵੇਟ ਕਰਕੇ ਆਪਣੀ ਬੱਚੀ ਨੂੰ ਦੇਖਿਆ ਤੇ ਬੱਚੀ ਨਗਨ ਅਵਸਥਾ ਦੇ ਵਿੱਚ ਮਿਲੀ ਔਰ ਬਲਾਤਕਾਰ ਹੋਇਆ ਹੋਰ ਕਿੰਨਾ ਬਦਨਸੀਬ ਸੀਗਾ ਕਿ ਉਹਨੇ ਉਹ ਬੱਚੀ ਮਰੀ ਹੋਈ ਦੇਖੀ 9 ਅਗਸਤ 2004 ਜਿੱਥੇ ਸਾਰਾ ਹਿੰਦੁਸਤਾਨ ਆਪਣੀ ਨੀਂਦ ਪੂਰੀ ਕਰ ਰਿਹਾ ਸੀ ਨਾ ਉੱਥੇ ਹੀ ਕੋਲਕਾਤਾ ਦੇ ਆਰ ਕੇ ਗਰ ਹਸਪੀਟਲ ਦੇ ਵਿੱਚ 31 ਸਾਲਾਂ ਦੀ ਰੈਜ਼ੀਡੈਂਟ ਡਾਕਟਰ ਡਾਕਟਰ ਮੋਮਿਤਾ ਦੇਵਨਾਥ ਉਹਦੇ ਨਾਲ ਬਲਤਕਾਰ ਹੋ ਰਿਹਾ ਸੀਗਾ ਤੇ ਬਲਤਕਾਰ ਤੋਂ ਬਾਅਦ ਉਹਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ। ਮੈਂ ਤਾਂ ਇਸ ਗੱਲ ਦਾ ਵੀ ਪਤਾ ਹੈ ਕਿ ਇਨਸਾਫ ਨਹੀਂ ਮਿਲਣਾ। ਸੰਤਾ ਇਹ ਵੀ ਪਤਾ ਹੈ ਕਿ ਸਰਕਾਰਾਂ ਨੇ ਚੌਂਕ ਹੀ ਸਿਰਫ ਮੋਮਬਤੀਆਂ ਲਾਉਣ ਵਾਸਤੇ ਬਣਾਏ ਹੋਏ ਆ। ਨਹੀਂ ਤਾਂ ਚੌਂਕ ਬਣਾਉਣ ਤੋਂ ਚੰਗਾ ਸੀ ਅੱਜ ਆਪਣੇ ਲਾਜ਼ ਆਪਣੇ ਸੰਵਿਧਾਨ ਦੇ ਵਿੱਚ ਕੁਝ ਐਸੀਆਂ ਧਾਰਾਵਾਂ ਲੈ ਕੇ ਆਂਦੇ ਤਾਂ ਇਹ ਚੌਂਕਾਂ ਦੇ ਉੱਤੇ ਮੋਮਬਤੀਆਂ ਨਾ ਲੱਗਦੀਆਂ ਉਹ ਕਿੰਨਾ ਬਦਨਸੀਬ ਬਾਪ ਹੋਏਗਾ ਨਾ ਜਿਨੇ 3 ਘੰਟੇ ਵੇਟ ਕਰਕੇ ਆਪਣੀ ਬੱਚੀ ਨੂੰ ਦੇਖਿਆ ਤੇ ਬੱਚੀ ਨਗਨ ਅਵਸਥਾ ਦੇ ਵਿੱਚ ਮਿਲੀ ਔਰ ਬਲਾਤਕਾਰ ਹੋਇਆ ਔਰ ਕਿੰਨਾ ਬਦਨਸੀਬ ਸੀਗਾ ਕਿ ਉਹਨੇ ਉਹ ਬੱਚੀ ਮਰੀ ਹੋਈ ਦੇਖੀ ਅਟੌਪਸੀ ਰਿਪੋਰਟ ਐਸਾ ਕਹਿੰਦੀ ਹੈ ਕਿ ਉਹਦੀ ਸਪੈਕਟिकल्स ਜਿਹੜੇ ਚਸ਼ਮਾ ਹੁੰਦਾ ਉਹਦਾ ਗਲਾਸ ਜਿਹੜਾ ਹੁੰਦਾ ਉਹਦੀ ਅੱਖਾਂ ਦੇ ਵਿੱਚੋਂ ਮਿਲਿਆ ਉਹਦੀ neck ਤੋੜ ਦਿੱਤੀ ਗਈ ਗਰਦਨ ਤੋੜ ਦਿੱਤੀ ਗਈ ਉਹਦੀਆਂ ਉਂਗਲਾਂ ਤੋੜ ਦਿੱਤੀਆਂ ਗਈਆਂ ਉਹਦੇ ਪ੍ਰਾਈਵੇਟ ਪਾਰਟ ਤੋਂ ਖੂਨ ਆ ਰਿਹਾ ਸੀਗਾ ਉਹਦੀ ਅੱਖਾਂ ਤੋਂ ਖੂਨ ਆ ਰਿਹਾ ਸੀਗਾ ਕੈਸੇ ਦਰਿੰਦੇ ਹੋਣਗੇ ਨਾ ਉਹ ਤਿੰਨ ਘੰਟੇ ਵੇਟ ਕਰਨ ਤੋਂ ਬਾਅਦ ਮਾਪੇ ਨੇ ਉਹਦੀ ਲਾਸ਼ ਦੇਖੀ ਔਰ ਹਸਪੀਟਲ ਦੁਆਰਾ ਜਦੋਂ ਫੋਨ ਕੀਤਾ ਜਾਂਦਾ ਘਰ ਵਾਲਿਆਂ ਨੂੰ ਦੱਸਣ ਲਈ ਤਾਂ ਇਹ ਕਿਹਾ ਜਾਂਦਾ ਕਿ ਤੁਹਾਡੀ ਕੁੜੀ ਸਾਈਕੋਟਿਕ ਡਿਸਟਰਬ ਸੀਗੀ ਮਨਮ ਮਨੋਰੋਗੀ ਸੀਗੀ ਜਾਂ ਡਿਪਰੈਸਡ ਸੀਗੀ ਤੇ ਇਸ ਕਰਕੇ ਉਹਨੇ ਸੁਸਾਇਡ ਕਮਿਟ ਕਰ ਲਿਆ ਇੱਕ ਦਿਨ ਤੱਕ ਪੂਰਾ ਇਸ ਕਹਾਣੀ ਨੂੰ ਬਹੁਤ ਅੱਗੇ ਤੱਕ ਲੈ ਕੇ ਗਏ ਕਿ ਇਸ ਗੱਲ ਨੂੰ ਦਬਾਇਆ ਜਾ ਸਕੇ ਕਿਉਂਕਿ ਇਸ ਰੇਪ ਮਾਮਲੇ ਦੇ ਵਿੱਚ ਬਹੁਤ ਵੱਡੇ ਵੱਡੇ ਡਾਕਟਰਾਂ ਦਾ ਵੀ ਹੱਥ ਹੋ ਸਕਦਾ ਔਰ ਬਹੁਤ ਸਾਰੀ ਫੀਮੇਲਸ ਡਾਕਟਰ ਦਾ ਵੀ ਹੱਥ ਹੋ ਸਕਦਾ ਐਸਾ 2-3 ਦਿਨਾਂ ਤੋਂ ਜਿਹੜੀ ਨਿਊਜ਼ ਆ ਰਹੀ ਹੈ ਕਿ ਫੇਸਬੁੱਕ ਦੇ ਉੱਤੇ ਇੱਕ ਆਡੀਓ ਵਾਇਰਲ ਹੋਈ ਹੈ ਤੇ ਉਸ ਆਡੀਓ ਦੇ ਵਿੱਚ ਸੁਣਾਇਆ ਗਿਆ ਅੱਜ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੋ ਗਈ ਡਾਕਟਰਾਂ ਨੂੰ ਰੱਬ ਦਾ ਰੂਪ ਦਿੱਤਾ ਗਿਆ ਤੇ ਅੱਜ ਸੋਚ ਕੇ ਦੇਖੋ ਕਿ ਇੱਕ ਰੱਬ ਨਾਲ ਇੱਕ ਦੇਵੀ ਨਾਲ ਬਲੱਤਕਾਰ ਹੋਇਆ ਤੇ ਇਹੀ ਦੇਖਣਾ ਰਹਿ ਗਿਆ ਸੀਗਾ ਇਸ ਵੀਡੀਓ ਨੂੰ ਨਾ ਆਵੇ ਸ਼ੇਅਰ ਨਾ ਕਰਿਓ ਪਰ ਸੁਣਿਓ ਜ਼ਰੂਰ ਅੱਜ ਉਸ ਭੈਣ ਨਾਲ ਹੋਇਆ ਕੱਲੇ ਸਾਡਿਆਂ ਸਾਡੀ ਘਰਾਂ ਦੇ ਵਿੱਚ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਆਸ ਪੜੋਸ ਦੇ ਵਿੱਚ ਵੀ ਪੈਣਾ ਹੈਗੀਆ ਟੋਪਸੀ ਰਿਪੋਰਟ ਐਸਾ ਬਿਆਨ ਕਰਦੀ ਹੈ ਕਿ 150 ਗ੍ਰਾਮ 150 ਆਫ ਗ੍ਰਾਮ ਸਪਮ ਉਹਦੇ ਵਿਜਾਇਨਾ ਤੋਂ ਮਿਲਿਆ ਮਤਲਬ ਇੱਕ ਪਰਸਨ ਨੇ ਉਧਰ ਰੇਪ ਨਹੀਂ ਕੀਤਾ ਨੀਅਰ ਅਬਾਊਟ 10 ਪਰਸਨਸ ਨੇ ਰੇਪ ਕੀਤਾ 14 ਅਗਸਤ ਦੀ ਰਾਤ ਨੂੰ ਬਹੁਤ ਵੱਡਾ ਪ੍ਰੋਟੈਸਟ ਕੋਲਕਾਤਾ ਦੇ ਵਿੱਚ ਹੁੰਦਾ ਹੈ ਜਸਟਿਸ ਮੰਗਣ ਵਾਸਤੇ ਹਾਲਾਂਕਿ ਸਾਨੂੰ ਪਤਾ ਹੈ ਕਿ ਜਸਟਿਸ ਨਹੀਂ ਮਿਲੇਗਾ ਪਰ ਪ੍ਰੋਟੈਸਟ ਹੁੰਦਾ ਹੈ ਉੱਥੇ 40 40 ਤੋਂ 50 ਲੋਕ ਆਂਦੇ ਆ ਉਸ ਪ੍ਰੋਟੈਸਟ ਨੂੰ ਖਰਾਬ ਕਰਨ ਵਾਸਤੇ ਪੱਥਰਬਾਜ਼ੀ ਹੁੰਦੀ ਹੈ ਉਸ ਪ੍ਰੋਟੈਸਟ ਨੂੰ ਰੋਕਿਆ ਜਾਂਦਾ ਹੈ ਔਰ ਕੋਲਕਾਤਾ ਪੁਲਿਸ ਵੱਲੋਂ ਉੱਥੇ ਟਾਇਰ ਗੈਸ ਦਾ ਵੀ ਯੂਜ਼ ਹੋਇਆ ਉਹ ਕਿੱਥੋਂ ਆਏ ਸੀਗੇ 40 ਤੋਂ 50 ਲੋਕ ਕਿੱਥੋਂ ਐਫੀਲੀਏਟਿਡ ਸੀਗੇ ਕਿਹੜੀ ਸਰਕਾਰ ਤੋਂ ਸੀਗੇ ਕੀ ਇਸ ਰੇਪ ਦੇ ਪਿੱਛੇ ਇਸ ਬਲਾਤਕਾਰ ਦੇ ਪਿੱਛੇ ਕੋਲਕਾਤਾ ਦੇ ਵੱਡੇ-ਵੱਡੇ ਮੰਤਰੀਆਂ ਦਾ ਹੱਥ ਹੈ ਜਾਂ ਹਸਪੀਟਲ ਦੇ ਪ੍ਰਸ਼ਾਸਨ ਦਾ ਹੱਥ ਹੈ ਕਿਉਂਕਿ ਇਹ ਚੀਜ਼ਾਂ ਕੋਈ ਸਡਨ ਨਹੀਂ ਹੋ ਸਕਦੀਆਂ ਇਹ ਪ੍ਰੀਪਲਾਨਡ ਸੀਗਾ ਪਹਿਲੇ 36 ਆਰਸ ਦੀ ਸ਼ਿਫਟ ਕਰਨ ਤੋਂ ਬਾਅਦ ਉਸ ਬੱਚੀ ਨਾਲ ਇਹ ਕੰਮ ਹੋਇਆ ਤੇ ਐਸੀ ਰਿਪੋਰਟਸ ਕਹਿ ਰਹੀਆਂ ਕਿ ਉਹ 36 ਆਰਸ ਡਿਊਟੀ ਵੀ ਜਾਣ ਕੇ ਲਗਾਈ ਗਈ ਸੀ ਉਸ ਬੱਚੀ ਨੂੰ ਹਸਪੀਟਲ ਦੇ ਪ੍ਰਿੰਸੀਪਲ ਔਰ ਉਹਦੇ ਐਚਓਡੀ ਜਿਹੜੇ ਡਿਪਾਰਟਮੈਂਟ ਦੇ ਐਚਓਡੀ ਸੀਗੇ ਉਹਦੇ ਕੁਝ ਕਾਲੇ ਕਰਤੂਤਾਂ ਸਾਹਮਣੇ ਆ ਗਈਆਂ ਸੀਗੇ ਤਾਂ ਕਾਫੀ ਟਾਈਮ ਤੋਂ ਦਬਾਅ ਬਣਾ ਰਹੇ ਸੀਗੇ ਔਰ ਉਹ ਬੱਚੀ ਡਰੀ ਨਹੀਂ ਉਸ ਬੱਚੀ ਨੇ ਸਟਰੋਂਗਲੀ ਇਹ ਗੱਲ ਕਹੀ ਸੀ ਕਿ ਮੈਂ ਇਹ ਸਾਰੀ ਗੱਲ ਮੀਡੀਆ ਦੇ ਵਿੱਚ ਲੈ ਕੇ ਆਉਂਗੀ ਉਸ ਤੋਂ ਬਾਅਦ ਇਹ ਘਟਨਾ ਹੋਈ ਬਹੁਤ ਸਫਾਈ ਦੇ ਨਾਲ ਉਸ ਕਮਰੇ ਨੂੰ ਉੱਥੋਂ ਐਵੀਡੈਂਸ ਹਟਾਉਣ ਦੀ ਕੋਸ਼ਿਸ਼ ਹੋਈ ਸਾਨੂੰ ਇਸ ਟਾਈਮ ਸਮਝਣ ਦੀ ਲੋੜ ਹੈ ਕਿ ਇਹ ਐਸਐਸੇ ਰੇਪ ਮਰਡਰ ਦੇ ਪਿੱਛੇ ਕਾਰਨ ਕੀ ਆ ਇਹ ਪੈਦਾ ਕਿੱਥੋਂ ਹੁੰਦਾ ਹੈ ਮਾਨਸਿਕਤਾ ਕਿੱਥੋਂ ਪੈਦਾ ਹੁੰਦੀ ਆ ਸਾਡੇ OTT ਪਲੇਟਫਾਰਮਸ ਤੋਂ ਸਾਡੇ سوشل میڈیا ਤੋਂ ਜਿੱਥੇ ਇੰਟੀਮੇਸੀ ਸੀਨਸ ਬਹੁਤ ਕਲੀਅਰਲੀ ਦਿਖਾਏ ਜਾਂਦੇ ਆ ਜਿੱਥੇ ਆ ਆ ਕਹਿ ਸਕਦੇ ਹੋ ਕਿ ਬਹੁਤ ਸਾਰੇ ਐਸੇ ਸੀਨਸ ਦਿਖਾਏ ਜਾਂਦੇ ਜਿਦੇ ਨਾਲ ਸਾਡੀ ਮਾਨਸਿਕਤਾ ਟ੍ਰਿਗਰ ਹੁੰਦੀ ਆ ਔਰ ਅੱਜ ਸਾਨੂੰ ਸਮਝਣ ਦੀ ਲੋੜ ਹੈ ਅਸੀਂ ਆਪਣੀ ਧੀਆ ਨੂੰ ਕਹਿੰਨੇ ਆ ਕਿ 8 ਵਜੇ ਤੋਂ ਬਾਅਦ ਕਰੋ ਬਾਹਰ ਨਹੀਂ ਜਾਣਾ ਛੋਟੇ ਕੱਪੜੇ ਨਹੀਂ ਪਾਏ ਕਿ ਅਸੀਂ ਆਪਣੇ ਬੇਟਿਆਂ ਆਪਣੇ ਮੁੰਡਿਆਂ ਨੂੰ ਨਹੀਂ ਕਹਿ ਸਕਦੇ ਕਿ ਬੱਚੇ ਤੂੰ 8 ਵਜੇ ਤੋਂ ਪਹਿਲੇ ਘਰ ਆਣਾ ਤੇ ਛੋਟੇ ਕੱਪੜੇ ਕੋਈ ਮੈਟਰ ਨਹੀਂ ਕਰਦੇ ਤੇਰੇ ਘਰ ਪੈਣ ਵੀ ਹੈਗੇ ਸਾਨੂੰ ਦੋ ਤਿੰਨ ਚੀਜ਼ਾਂ ਤੇ ਅ ਅੱਜ ਉਹ ਬੱਚੀ ਸਾਡੇ ਵਿੱਚ ਨਹੀਂ ਆ ਮੈਂ ਉਹ ਗੱਲ ਤੇ ਵੀ ਵਾਪਸ ਆਉਂਗਾ ਅੱਜ ਬੱਚੀ ਸਾਡੇ ਵਿੱਚ ਨਹੀਂ ਹੈ ਪਰ ਹੋ ਸਕਦਾ ਉਸ ਬੱਚੀ ਦੇ ਕਾਰਨ ਕੁਝ ਐਸੇ ਸੰਵਿਧਾਨ ਦੇ ਵਿੱਚ ਧਾਰਾਵਾਂ ਆ ਜਾਣ ਜਿਦੇ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਬਲਾਤਕਾਰ ਔਰ ਐਸੇ ਐਸੇ ਦਰਿੰਦਗੀ ਭਰੇ ਹੱਤਿਆਵਾਂ ਰੁਕ ਜਾਣ ਇਹ ਦਿਨਾਂ ਦੇ ਵਿੱਚ ਇਹ 9 ਅਗਸਤ ਤੋਂ ਲੈ ਕੇ ਹੁਣ ਤੱਕ ਦੇ 4-5 ਰੇਪ ਦੇ ਕੇਸਿਸ ਆ ਚੁੱਕੇ ਆ ਇੱਕ ਕੇਸ ਤਾਂ ਕੋਲਕਾਤਾ ਤੋਂ ਹੀ ਆਇਆ ਕਿ ਇੱਕ ਬੱਚੀ ਪ੍ਰੋਟੈਸਟ ਕਰਕੇ ਵਾਪਸ ਜਾ ਰਹੀ ਸੀ ਤੇ ਉਹਦੀ ਰੇਪ ਤੋਂ ਬਾਅਦ ਉਹਦੀ ਗਰਦਨ ਕੱਟਦੀ ਹਿਮਾਚਲ ਦੇ ਵਿੱਚ ਇੱਕ ਨਰਸ ਦੇ ਨਾਲ ਰੇਪ ਹੁੰਦਾ ਸੋਚ ਕੇ ਦੇਖੋ ਇਹ ਮਾਨਸਿਕਤਾ ਪੈਦਾ ਕਿੱਥੋਂ ਹੋ ਰਹੀ ਆ ਪੋਰਨੋਗ੍ਰਾਫੀ ਸਾਈਟਸ OTT ਪਲੇਟਫਾਰਮਸ ਜਿੱਥੇ ਇੰਟੀਮੇਟੀ ਸੀਨਸ ਇੰਟੀਮੇਸੀ ਸੀਨਸ ਦਿਖਾਏ ਜਾਂਦੇ ਆ ऐसे ऐसे मां ऐसे ऐसे चीज ऐसे ऐसे सीन ਸਾਨੂੰ ਟ੍ਰਿਗਰ ਕਰਦੇ ਆ ਸਾਡੀ ਮਾਨਸਿਕਤਾ ਨੂੰ ਟ੍ਰਿਗਰ ਕਰਦੇ ਆ ਛੋਟੇ ਕਪੜੇ ਕਾਰਨ ਨਹੀਂ ਹੈ ਛੋਟੀ ਮਾਨਸਿਕਤਾ ਕਾਰਨ ਉਸ ਬੱਚੀ ਦੇ ਜਾਨ ਤੇ ਅਸੀਂ ਸੋਸ਼ਲ ਮੀਡੀਆ ਤੇ ਸਾਰੀ ਜਗ੍ਹਾ ਲਿਖਤਾ ਜਸਟਿਸ ਫॉर ਡਾਕਟਰ ਮਮਿਤਾ ਦੇਵਨਾਥ ਜਸਟਿਸ ਫॉर ਡਾਕਟਰ ਜਸਟਿਸ ਫॉर ਮਮਿਤਾ ਦੇਵਨਾਥ ਪਰ ਉਸ ਉਸ ਸੋਚ ਮਤਲਬ ਉਸ ਕੇਸ ਤੋਂ ਬਾਅਦ ਕੀ ਹੋਏਗਾ ਐਸੇ ਕੇਸਿਸ ਤੋਂ ਬਾਅਦ ਤੁਹਾਨੂੰ ਲੱਗਦਾ ਕੋਈ ਸੰਵਿਧਾਨ ਦੇ ਵਿੱਚ ਐਸੀ ਧਾਰਾ ਵਾ ਧਾਰਾ ਆਣ ਗਿਆ ਮੈਂ ਅੱਜ ਵੀ ਕਹਿ ਰਿਹਾ ਕਿ ਆਪਣੀ ਸੋਚ ਨੂੰ ਬਰਕਰਾਰ ਰੱਖੋਗੇ ਨਾ ਤਾਂ ਹੋ ਸਕਦਾ ਹੈ ਸਰਕਾਰ ਤੁਹਾਡੇ ਅੱਗੇ ਝੁਕੇ ਔਰ ਐਸੇ-ਐਸੇ ਕਾਨੂੰਨ ਲਾਗੂ ਹੋਣ ਜਿੱਥੇ ਸਾਨੂੰ ਲੋੜ ऐसे ऐसे ओटीटी प्लेटफॉर्म्स बंद ਹੋਣ ਇੰਸਟਾਗ੍ਰਾਮ ਅ ਇੰਸਟਾਗ੍ਰਾਮ ਫੇਸਬੁੱਕ ਤੇ ਰੀਲਸ ਐਸੀਆਂ ਵਾਇਰਲ ਅਡਲਟ ਰੀਲਸ ਐਸੀਆਂ ਵਾਇਰਲ ਨਾ ਹੋਣ ਜਿਦੇ ਕਰਕੇ ਰੇਪ ਦੀ ਜਿਹੜੀ ਮਾਨਸਿਕਤਾ ਉਹ ਟ੍ਰਿਗਰ ਹੋਏ ਸਾਨੂੰ ਐਸੇ ਲਾਜ਼ ਦੀ ਲੋੜ ਹੈ ਅੱਜ ਕੋਈ ਵੀ ਕਰਨਾਲ ਦੇ ਖਾਸ ਕਰਕੇ ਪੱਖ ਵਿਪੱਖ ਕੋਈ ਵੀ ਇਸ ਗੱਲ ਮਤਲਬ ਇਸ ਕੇਸ ਦੇ ਉੱਤੇ ਕੋ ਕਿਸੇ ਨੇ ਕੋਈ ਬਿਆਨ ਨਹੀਂ ਦਿੱਤਾ ਕਿਉਂਕਿ ਕਿਸੇ ਨੂੰ ਕੋਈ ਮਤਲਬ ਨਹੀਂ ਆ। ਕੁਝ ਐਸੇ ਲਾਜ਼ ਲਿਆਏ ਜਾਣ ਜਿਦੇ ਨਾਲ ਬੱਚੀਆਂ ਸੇਫ ਹੋ ਜਾਣ। ਜੈਸੇ ਇਸਲਾਮਿਕ ਕੰਟਰੀਜ਼ ਵਿੱਚ ਦੇਖੀਏ ਤੇ ਐਸੇ ਐਸੇ ਦਰਿੰਦਿਆਂ ਨੂੰ ਸੜਕ ਦੇ ਵਿੱਚ ਖੜਾ ਕਰਕੇ ਗੋਲੀ ਮਾਰ ਦਿੱਤੀ ਜਾਂਦੀ ਆ। ਪਾਵੇਂ ਸਾਊਦੀ ਅਰੇਬੀਆ ਦੀ ਗੱਲ ਕਰੀਏ ਇਰਾਨ ਇਰਾਕ ਦੀ ਗੱਲ ਕਰੀਏ ਯੂਏਈ ਦੀ ਗੱਲ ਕਰੀਏ ਹੋਰ ਸਾਡੇ ਦੇਸ਼ ਦੇ ਵਿੱਚ ਐਸੇ ਐਸੇ ਮੁਜਰੀਮਾਂ ਨੂੰ ਸਰਕਾਰ ਦਾ ਦਮਾਦ ਬਣਾ ਕੇ ਜੇਲ੍ਹਾਂ ਦੇ ਵਿੱਚ ਰੱਖਿਆ ਜਾਂਦਾ ਪੰਜ ਪੰਜ ਸੱਤ ਸਾਲ ਸਾਲ ਤੱਕ ਕੇਸ ਚੱਲਦੇ ਆਂ ਔਰ ਐਵੀਡੈਂਸ ਖਤਮ ਹੋ ਜਾਂਦੇ ਆਂ ਔਰ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਆਂ ਬیل ਲੈ ਕੇ ਬਾਹਰ ਆ ਜਾਂਦੇ ਆਂ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਇਹ ਹੈ ਕਿ ਅਸੀਂ ਸਿਰਫ 10 ਦਿਨ ਵਾਸਤੇ ਜਸਟਿਸ ਫॉर ਮਮਿਤਾ ਦੇਵਨਾਥ ਕਵਾਂਗੇ ਔਰ ਉਸ ਤੋਂ ਬਾਅਦ ਭੁੱਲ ਜਾਵਾਂਗੇ ਸਾਨੂੰ ਇਸ ਟਾਈਮ ਸਰਕਾਰ ਦੇ ਨਾਲ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਲੜਨ ਦੀ ਲੋੜ ਹੈ ਬਹੁਤ ਸਾਰੀਆਂ ਐਸੀਆਂ ਬਹੁਤ ਸਾਰੇ ਐਸੇ ਕੇਸਿਸ ਨੇ ਨੀਅਰ ਅਬਾਊਟ 30000 ਪਲੱਸ ਕੇਸਿਸ ਇੰਡੀਆ ਦੇ ਵਿੱਚ ਹੈਗੇ ਜਿਹੜੇ ਰੇਪ ਕੇਸਿਸ ਹੈਗੇ ਆ ਮਤਲਬ ਅਗਰ ਅਸੀਂ ਆંકੜੇ ਕੱਢਾਂਗੇ ਤਾਂ ਹਰ ਮਹੀਨੇ 150 ਤੋਂ 200 ਕੇਸਿਸ ਐਸੇ ਹੈਗੇ ਆ ਬੜੀ ਸ਼ਰਮ ਦੀ ਗੱਲ ਹੈ ਇਸ ਸਰਕਾਰ ਦਾ ਇੱਕ ਨਾਰਾ ਸੀਗਾ ਬੇਟੀ ਬਚਾਓ ਬੇਟੀ ਪੜਾਓ ਔਰ ਆਪ ਸੋਚ ਕੇ ਦੇਖੋ ਬੇਟੀ ਬੜਾਓ ਔਰ ਇੱਜ਼ਤ ਲੁੱਟਵਾਓ ਇਹੀ ਬਣ ਕੇ ਰਹਿ ਗਿਆ ਹੁਣ ਤਾਂ ਜਿਸ ਦੇਸ਼ ਦੇ ਵਿੱਚ ਗਾਂ ਨੂੰ ਮਾਤਾ ਕਿਹਾ ਜਾਂਦਾ ਗਾਏ ہماری ਮਾਤਾ ਉਸ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਬੀਫ ਐਕਸਪੋਰਟ ਹੁੰਦਾ ਸਿਰਫ ਦਿਖਾਵੇ ਦੀਆਂ ਸਰਕਾਰਾਂ ਨੇ ਸਾਨੂੰ ਇਸ ਟਾਈਮ ਸੋਚਣ ਦੀ ਲੋੜ ਹੈ ਕਿਆ ਇਹਦੇ ਪਿੱਛੇ ਕੋਲਕਾਤਾ ਦਾ ਕੋਲਕਾਤਾ ਦੀ ਸਰਕਾਰ ਹੈਗੀ ਹੈ? ਮਮਤਾ ਬੀ ਅਨਰਜੀ ਦੀ ਸਰਕਾਰ ਹੈਗੀ ਹੈ ਜਾਂ ਵਿਪੱਖਸ਼ ਵੱਲੋਂ ਐਸੀਆਂ ਚਾਲਾਂ ਕਿਡੀਆਂ ਜਾ ਰਹੀਆਂ ਜਿਦੇ ਨਾਲ ਕੋਲਕਾਤਾ ਦੇ ਵਿੱਚ ਸਰਕਾਰ ਡਿੱਗ ਜਾਏ? ਸਾਨੂੰ ਇਹ ਸੋਚਣ ਦੀ ਲੋੜ ਹੈ। ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਿਓ। ਔਰ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ ਆ ਔਰ ਸੋਸ਼ਲ ਮੀਡੀਆ ਤੇ ਸਿਰਫ 10 ਦਿਨਾਂ ਵਾਸਤੇ ਨਾਲ ਰਹੋ। ਇਹ ਲੋਸ ਬਣਵਾ ਕੇ ਹਟੇ ਹੋ ਰਹੀ ਸੀ ਸਾਰੇ ਡਾਕਟਰਸ ਨਾਲ ਹੈਗੇ ਆ ਕਲਪਨਾ ਚਾਵਲਾ ਮੈਡੀਕਲ ਕਾਲਜ ਦੇ ਵਿੱਚ ਅਸੀਂ ਪਿਛਲੇ 5 ਸਾਲਾਂ ਤੋਂ ਕੰਮ ਕਰ ਰਹੇ ਆ ਸੇਵਾ ਕਰ ਰਹੇ ਆ ਤੇ ਡਾਕਟਰਸ ਨਾਲ ਸਾਡਾ ਬਹੁਤ ਪਿਆਰ ਆ ਇਹ ਚੀਜ਼ ਮੈਂ ਬਹੁਤ ਕੋਲੋਂ ਮਹਿਸੂਸ ਕਰ ਸਕਣਾ ਕਿਉਂਕਿ ਅਸੀਂ ਵੀ ਦੇਖਿਆ ਰਾਤਾਂ ਨੂੰ ਪੈਣਾ ਆਪਣੇ ਘਰ ਛੱਡ ਛੱਡ ਕੇ ਆਪਣੀ ਨੌਕਰੀਆਂ ਕਰਦੀਆਂ ਸਿਰਫ পেট ਪਾਲਣ ਵਾਸਤੇ ਉਹਦੀ ਗਲਤੀ ਕੀ ਸੀ ਮੌਮਿਤਾ ਦੀ ਕੀ ਨਾ ਪੜ੍ਹ ਲਿਖ ਕੇ ਨੀਟ ਦਾ ਐਗਜ਼ਾਮ ਕਲੀਅਰ ਕੀਤਾ ਐਮਬੀਬੀਐਸ ਕੀਤੀ ਨੀਟ ਪੀਜੀ ਕਲੀਅਰ ਕੀਤੀ ਔਰ ਉਸ ਤੋਂ ਬਾਅਦ ਉਹਦੀ ਇਸ ਮੋੜ ਤੇ ਆ ਕੇ ਉਸ ਬੱਚੀ ਨਾਲ ਇੰਨਾ ਦਰਿੰਦਗੀ ਭਰਿਆ ਵਾਕਿਆ ਹੋ ਗਿਆ ਔਰ ਉਹ ਬੱਚੀ ਰੱਬ ਨੂੰ ਪਿਆਰੀ ਹੋ ਗਈ ਸਾਡੇ ਘਰ ਵੀਤੀਆਂ ਇਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ